ਮੈਂ ਮੇਰਾ ਨਾਮ ਮੋਨਿਕਾ ਜੀ ਮੈਂ ਤਰਸ਼ੀਮ ਕੁਮਾਰ ਦੀ ਵਾਈਫ ਆ ਮੈਂ ਇੱਥੇ ਆਪਣੇ ਘਰ ਰਹਿੰਦੀ ਆ ਆ ਕੇ ਤੇ ਮੈਨੂੰ ਇੱਥੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਕਹਿੰਦਾ ਕਿ ਇੱਥੋਂ ਪਾਣੀ ਜਿਹੜਾ ਤੇਰਾ ਰਣਕੇ ਜਾਂਦਾ 2 ਸਾਲ ਹੋ ਗਏ ਮੇਰੇ ਹਸਬੰਦ ਦਾ ਟ੍ਰਾਂਸਪਲੈਂਟ ਹੋਇਆ ਮੈਂ ਆਪਣੀ ਕਿਡਨੀ ਡੋਨੇਟ ਕੀਤੀ ਆਪਣੇ ਹਸਬੰਦ ਨੂੰ ਉਸ ਤੋਂ ਬਾਅਦ ਮੇਰੇ ਬ੍ਰੇਨ 'ਚ ਟਿਊਮਰ ਆਇਆ ਤੇ ਮੇਰਾ ਜਿਹੜਾ ਮੈਂਟਲੀ ਜਿਹੜਾ ਹੈ ਕਿ ਮੇਰਾ ਉਹ ਕੀ ਕਹਿੰਦੇ ਨੇ ਨਾੜਾ ਬਲੌਕ ਹੋ ਗਈਆਂ ਤੇ ਮੇਰੀ ਅੱਖਾਂ ਦੀ ਲਾਈਟ ਚ ਲੱਗੀ ਹੈ ਪਹਿਲਾਂ ਮੈਂ ਆਪੀ ਕੰਮ ਕਰਦੀ ਸੀ ਪਾਣੀ ਕੱਢ ਦਿੰਦੀ ਹੂੰ ਮੇਰੇ ਕੋ ਪਾਣੀ ਨਹੀਂ ਨਿਕਲਦਾ ਤੇ ਮੈਂ ਕਮਾ ਵਾਲੀਆਂ ਲਾਈਆਂ ਕਮਾ ਵਾਲੀਆਂ ਕਦੀ ਪਾਣੀ ਕੱਢਦੀਆਂ ਕਦੀ ਨਹੀਂ ਕੱਢਦੀਆਂ ਮੈਨੂੰ ਕਹਿੰਦਾ ਤੇਰੇ ਕੋਲ ਹੁੰਦਾ ਠੀਕ ਹੈ ਨਹੀਂ ਹੁੰਦਾ ਤੇ ਘਰ ਚੁੱਕੇ ਇੱਥੇ ਢੋੜ ਜਾ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਇਹਨੇ ਮੈਂ ਮੈਂ ਘਰ ਚੁੱਕੇ ਮੈਂ ਕਿੱਥੇ ਢੋੜ ਜਾ ਮੇਰੇ ਨਾਲ ਬੈਸੋਬੈਸੀ ਕੀਤੀ ਹੈ ਇਹਨੇ ਬੜੀ ਬੋਲਿਆ ਬੜਾ ਮੇਰੇ ਹਸਬੰਦ ਆਇਆ ਮੇਰਾ ਮੁੰਡਾ ਆਇਆ ਵਾ ਦੁਕਾਨ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਜਨਾਨੀ ਦੇ ਨਾਲ ਇਹਨੇ ਐਸਾ ਕੀਤਾ ਉਦਕਾਨ ਤੋਂ ਆਇਆ ਇੱਥੇ ਖੜਾ ਸੀ ਉਹਨਾਂ ਨੇ ਇਹਨੂੰ ਹਾਥੀ ਲਾਇਆ ਤੇ ਲੰਮੇ ਪੈ ਗਿਆ ਕਹਿੰਦਾ ਆ ਕੇ ਤੇ ਮੈਨੂੰ ਮਾਰੋ ਫੇਰ ਤੁਹਾਨੂੰ ਮੈਂ ਦੱਸਾਂਗਾ ਕਿ ਤੁਹਾਡਾ ਕੀ ਬੰਦਾ ਆ ਆ ਕੇ ਤੇ ਮੈਨੂੰ ਮਾਰੋ ਇਹ ਤੁਹਾਨੂੰ ਹੁਣ ਮੈਂ ਸਵਾਲ ਦੱਸਾਂਗਾ ਇਹ ਕੁਐਸਚਨ ਨੇ ਸਾਡੇ ਨਾਲ ਕੀਤਾ ਹੈ ਅਸੀਂ ਹਰਾਸ਼ਮੈਂਟ ਜਦੋਂ ਦੇ ਨਹੀਂ ਹੈਗੇ ਮੇਰਾ ਹਸਬੰਡ ਘੰਟੇ-ਘੰਟੇ ਬਾਅਦ ਦਵਾਈਆਂ ਖਾਂਦਾ ਮੈਂ ਦਵਾਈਆਂ ਤੇ ਲੱਗੀ ਹੋਈ ਆ ਤੇ ਅਸੀਂ ਇਸ ਦੀ ਪੁਆ ਮੁੰਡਾ ਉਹਦੇ ਨਾਲ ਗੱਲਬਾਤ ਕੀਤੀ ਹੈ ਮਤਲਬ ਆਪਣੇ ਆਪਣੇ ਮੁੰਡੇ ਜੇ ਬੁਲਾਉਂਦੇ ਨਹੀਂ ਰੋਟੀ ਦਿੰਦੇ ਇਹਨੂੰ ਇਹਨੂੰ ਨਾ ਬੁਲਾਉਂਦੇ ਨਾ ਖਵਾਉਂਦੇ ਇੱਥੇ ਇਕੱਲਾ ਰਹਿੰਦਾ ਛਦਾਈਆਂ ਵਾਂਗਰ ਫਿਰਦਾ ਨਾ ਇਹਨੂੰ ਕੁਛ ਦੇ ਆ ਇੱਥੇ ਇਕੱਲਾ ਹੀ ਰਹਿੰਦਾ ਗਲੀ ਮੱਲੇ ਵਾਲੇ ਇਹਨੂੰ ਪਾਣੀ ਦਿੰਦੇ ਗਲੀ ਮੱਲੇ ਵਾਲੇ ਸਾਡੇ ਕੋਲ ਮੰਗ ਮੰਗ ਚਾਹਾਂ ਪੀਂਦਾ ਸਾਡੇ ਕੋਲ ਮੰਗ ਮੰਗ ਕੇ ਰੋਟੀ ਖਾਂ ਪਾਣੀ ਪੀਂਦਾ ਰੋਟੀ ਖਾਂਦਾ ਇੱਥੇ ਇਹਨੂੰ ਅਰੇ ਆਪਣੇ ਮੁੰੋ ਪੁੱਤਰ ਕੋਈ ਨਹੀਂ ਪੁੱਛਦਾ ਨਾ ਵੱਡਾ ਪੁੱਛਦਾ ਨਾ ਛੋਟਾ ਪੁੱਛਦਾ ਵੀ ਕੁੱਟਮਾਰ ਕਰਦੇ ਵੱਡਾ ਛੋਟਾ ਮੁੰਡਾ ਤੇ ਬੜਾ ਕੁੱਟਦਾ ਜੇ ਇੱਕ ਦਿਨ ਚੰਗੀ ਲੜ ਉਹਨੇ ਛੋਟੇ ਨੇ ਫੜ ਕੇ ਚਪੇੜਾ ਮਾਰੀਆਂ ਤੇ ਸੋਟੀ ਜੀ ਵੀ ਇੱਥੇ ਪਈ ਹੈ ਕਹਿੰਦਾ ਹੀ ਮੈਂ ਲੱਗਦਾ ਤੋੜ ਦੇ ਮੇਰਾ ਆਦਮੀ ਗਿਆਸ਼ ਡਾਲੋ ਜੇਦਾ ਐਡਾ ਵੱਡਾ ਕੱਟ ਢਿੱਡ ਤੇ ਪ੍ਰੇਸ਼ਨ ਹੋਇਆ ਉਹ ਫੇਰ ਵੀ ਇਹਨੂੰ ਜਫਾ ਮਾਰ ਕੇ ਤੇਨੂੰ ਮੰਗ ਅੰਕਲ ਨੂੰ ਲੈ ਗਏ ਅੰਦਰ ਕਿ ਤੈਨੂੰ ਤੂੰ ਅੰਦਰ ਚੱਲੇਵੇਂ ਤੈਨੂੰ ਮਾਰ ਦੇਗਾ ਸੱਟਾ ਮਾਰ ਦੇਗਾ ਤੇ ਕੀ ਤੇ ਲੈ ਗਏ ਅੰਦਰ ਤੇ ਤੇ ਮੁੰਡੇ ਕੋ ਬਚਾਇਆ ਉਲਟਾ ਜਿਵੇਂ ਖੁ ਸਾਡੇ ਉੱਤੇ ਕੀ ਕੁਛ ਕਰਦਾ ਪਿਆ ਉਲਟਾ ਸਾਡੇ ਤੇ ਸਾਨੂੰ ਜੁੱਤੀਆਂ ਮਾਰਨੀਆਂ ਸ਼ੁਰੂ ਕਰਤੀਆਂ ਜਿਹਦਾ ਛੁੱਟਾ ਪਰਚਾ ਸਾਡੇ ਤੇ ਤੁਹਾਡੀ ਕੀ ਸਰਕਾਰ ਨੂੰ ਮੰਗਦਾ ਸਾਡੇ ਇਹ ਕਹੇ ਕਿ ਸਾਡ ਜਿਹੜਾ ਸਾਨੂੰ ਪਸੰਦ ਆ ਪਿਆ ਇਹ ਇੰਨੀ ਹਰਾਸ਼ਮੈਂਟ ਨਹੀਂ ਜੜ ਸਕਦੇ ਅਗੇ ਅਸੀਂ ਨਹੀਂ ਜਰਨਜੋਗ ਅਗੇ ਨਾ ਇਹ ਨਾ ਕੰਜਰਖਾਨੇ ਚ ਅਜ ਤੱਕ ਕਦੀ ਪਈਆਂ ਗਲਤ ਗੱਲਾਂ ਚ ਅਜ ਤੱਕ ਜਿ ساری ਮਨੂਮਰ ਪਲਮਾਨ ਸੀ ਚ ਨਿਕਲ ਗਈਆਂ ਕਦੀ ਗੱਲਬਾਤ ਇਹੋ ਜਿਹੀ ਕਦੀ ਨਾ ਮਾਰੀ ਕੀਤੀ ਨਾ ਕੁਛ ਇਹਨੇ ਦੇ ਬਿਨਾ ਵਜ੍ਹਾ ਹੀ ਆ ਕੇ ਸਾਡ ਨੂੰ ਬਿਨਾ ਵਜ੍ਹਾ ਹੀ ਆ ਕੇ ਕਸੀਟ ਲੇਤਾ ਹੈ ਆਪਣੇ ਪਾਗਲਪਨ ਚ ਸਾਨੂੰ ਕਸੀਟ ਲੇਤਾ ਕੱਲ ਮਿਤੀ 13 ਚਾਰ ਕਵੀ ਨੂੰ ਥਣ ਕਾਦੀਆਂ ਦੇ ਮੋਹੱਲਾ ਤ론 ਬਰਬਖੇ ਇਕਨਾਂ ਬਜ਼ੁਰਗ ਨੂੰ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਸੀ ਉਸ ਬੰਦੇ ਦੀ ਥਾਣੇ ਐਸਓ ਸਾਹਿਬ ਦੇ ਕੋਲ ਬਲਦ ਸਿੰਘ ਹੋਰ ਕੋਲ ਇਕਨਾਂ ਦਖਾਸਤ ਮਸੂਰ ਹੋਈ ਸੀ ਤੇ ਐਸਓ ਸਾਹਿਬ ਨੇ ਇਸੇ ਤੋਂ ਤਤੰਤ ਕਾਰਵਾਈ ਕਰਨਦਿਆਂ ਹੋਇਆ ਉਹ ਜਿਹੜੇ ਜੁਰੂ ਸੀ ਮੰਗਲਦਾਸ ਜੀ ਉਹਨਾਂ ਦੇ ਬਿਆਨ ਤੇ ਪਰਚਾ ਰਜਿਸਟਰ ਕੀਤਾ ਤੇ ਜਿਹੜੇ ਉਹ ਜਿਹੜੇ ਉਹ ਜਿਹਨਾਂ ਨੇ ਜਿਹਨਾਂ ਨੂੰ ਕੁੱਟਮਾਰ ਕੀਤੀ ਉਹਨਾਂ ਤੁਰੰਤ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਇਸ ਤੋਂ ਇਲਾਵਾ ਜੇ ਉਹ ਗਾਮ ਇਹੋ ਜੀ ਕੋਈ ਕਾਰਵਾਈ ਨਾ ਕਰਨ ਉਹਨਾਂ ਤੇ ਪ੍ਰਿੰਟ ਰੈਕਸ਼ਨ ਦਿੱਤਾ ਗਿਆ ਇਹ ਜੋ ਮੈਂ ਹੀ ਗੱਲ ਕਹਾਂਗਾ ਜਿਵੇਂ ਵੀਡੀਓ ਗਰਨ ਹੋ ਸੀ ਤੇ ਉਹ ਤੋਂ ਤਰਨਕਲੀ ਐਕਸ਼ਨ ਦਿੱਤਾ ਗਿਆ ਉਹ ਤੇ ਤਰਨਕਲੀ ਕਾਰਵਾਈ ਕਰਦੇ ਆ ਉਹ ਜਿਹੜੇ ਉਹ ਜੋ ਗੋਨ ਸਾਉਦ ਹੋਇਆ ਗਿਆ ਮੁਜੁਰ ਦੇ ਕਹਦੇ ਕਿ ਸੀ ਉਹ ਉਹ ਗੋਟ ਨੂੰ ਆਂਟੀ ਕੰਡੀਸ਼ਨ ਉਹਨਾਂ ਕੋਲ ਪਾਣੀ ਪੂਰਦਾ ਪੈਂਦਾ ਰੋਲਾ ਸੀ ਕਿਨੇ ਜਾਂ ਕਾਰਵਾਈ ਕੀਤੀ ਨਾਮ ਉਹਨੇ ਤਿੰਨ ਬੰਦੇ ਉਹਨਾਂ ਨੇ ਲਿਖਾਇਆ ਸੀ ਕਿ ਤਰਸੀਮ ਕੁਮਾਰ ਸੀ ਗਵਾਂਡੀ ਕਿ ਉਹਨਾਂ ਦੇ ਗਵਾਂਡੀ ਉਹਦਾ ਬੇਟਾ ਸੀ ਕਰਨ ਜੀ ਗਵਾਂਡੀ ਹੋ ਸੀ ਮੋਹਿਤ ਕੁਮਾਰ ਸੌਰੀ ਇਹ ਅਗੁਰ ਕੁਮਾਰ ਜੀ ਕੀ ਕਰਦੇ ਕਿ ਉਹਨੇ ਬੰਦੀਆਂ ਤਰ੍ਹਾਂ ਲਿਖਿਆ ਉਹਨਾਂ ਦੇ ਐਫਐਸ ਰਜ ਕੀਤੀ ਗਈ ਹੈ ਤੇ ਉਹਨਾਂ ਦਾ ਇਸ ਤੋਂ ਲਗਭਗ ਨਾ ਪਰਟੀਕਲ ਨਹੀਂ ਕੀਤਾ ਗਿਆ। ਉਹ ਐਸੋ ਚੁੱਕੇ? ਹਾਂਜੀ ਐਸੋ ਚੁੱਕੇ ਜੀ। ਬਿਸਕਾ।